ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇੱਕ ਆਪ ਬੀਤੀ ਜਿਹੜੀ ਸਾਡੇ ਨਾਲ ਹੋਏ ਅਨੁਭਵ ਜਿਹੜੇ ਆ, ਉਹ ਆਪਾਂ ਸੀਰੀਅਲ ਨੰਬਰ ਦੇ ਨਾਲ ਸਾਂਝੇ ਕਰ ਰਹੇ ਹਾਂ। ਉਸੇ ਸੀਰੀਅਲ ਦੇ ਥਰੂ ਇੱਕ ਸਾਡੇ ਨਾ ਗਰੁੱਪ ਵਿੱਚ ਬਹੁਤ ਹੀ ਮਿੱਤਰ ਪਿਆਰਾ ਸੀਗਾ, ਉਹਦੇ ਨਾਲ ਵੀ ਬੜੀ ਕਲਾ ਵਰਤਦੀ ਸੀਗੀ ਅਤੇ ਉਹਦੇ ਨਾਲ ਤਿੰਨ ਚਾਰ ਵਾਰੀ ਇੱਕ ਛੋਟੇ ਛੋਟੇ ਜਿਹੜੇ ਮਹਾਰਾਜ ਨੇ ਕੌਤਕ ਕੀਤੇ, ਉਹ ਆਪਾਂ ਅੱਜ ਸਾਂਝੇ ਕਰਦੇ ਹਾਂ। ਭਾਈ ਸਾਹਿਬ ਭਾਈ ਅਜੈਬ ਸਿੰਘ ਜੀ ਸਾਡੇ ਨਾਲ ਹੁੰਦੇ ਸੀ ਉੱਥੇ, ਬਹੁਤ ਅਭਿਆਸੀ ਸੀਗੇ, ਬਿਲਕੁਲ ਭੋਲੇ ਭਾ, ਅਨਪੜ੍ਹ ਅਤੇ ਕਹਿ ਦਈਏ ਵੀ ਅੰਦਰੋਂ ਬਾਹਰੋਂ ਇੱਕੋ ਜਿਹਾ ਸਾਫ਼, ਅਤੇ ਕੋਈ ਚਤੁਰਾਈ ਚਤੁਰਤਾ ਨਹੀਂ ਸੀਗੀ ਉਹਨਾਂ ਦੇ ਵਿੱਚ, ਜਾਂ ਹੁਣ ਵੀ ਨਹੀਂ ਆ। ਅਤੇ ਇਕੱਠੇ ਰਹਿੰਦੇ ਸੀ, ਇੰਨੇ ਨਰਮ ਸੁਭਾਅ ਦੇ ਔਰ ਭੋਲੇ ਭਾਅ ਵਾਲੇ ਸੀਗੇ ਵੀ ਉੱਥੇ ਲਾਇਸੈਂਸ ਬਣਾਉਣ ਲੱਗੇ। ਪਹਿਲਾਂ ਉਹ ਲੇਬਰ 'ਚ ਸੀਗੇ ਤਾਂ ਲਾਇਸੈਂਸ ਬਣਾਇਆ ਉਹਨਾਂ ਦਾ ਉੱਥੇ ਲਾਈਟ, ਅਤੇ ਉਹ ਜਿਹੜਾ ਅਰਬੀ ਟੀਚਰ ਹੁੰਦਾ ਸੀਗਾ, ਉਹਦੇ ਉਹ ਜਿਹੜਾ ਟ੍ਰੇਨਿੰਗ ਦਿੰਦਾ ਸੀਗਾ, ਤਾਂ ਉਹਦੇ ਟ੍ਰੇਨਿੰਗ ਲੈਣ ਵਾਸਤੇ ਜਾਣਾ, ਤਾਂ ਉੱਥੇ ਨੂੰ ਜਾਣ ਲੱਗੇ ਨੇ ਵੀ ਉਹਦੇ ਨਿਆਣਿਆਂ ਵਾਸਤੇ ਫਲ ਫਰੂਟ ਲੈ ਜਾਣਾ, ਟੀਚਰ ਦੇ ਨਿਆਣਿਆਂ ਵਾਸਤੇ ਵੀ ਫਲ ਫਰੂਟ ਲੈ ਜਾਣਾ। ਤਾਂ ਉਹ ਮੈਨੂੰ ਜਦੋਂ ਮਿਲਿਆ ਟੀਚਰ, ਉਹ ਜਾਣਦਾ ਸੀ, ਵਾਕਫ ਸੀਗਾ, ਤਾਂ ਉਹ ਹੱਸੇ, ਕਹਿੰਦਾ ਵੀ ਇਹ ਕਿੱਦਾਂ ਦਾ ਸਰਦਾਰ ਵਾ ਵੀ ਇਹੋ ਮੇਰੇ ਨਿਆਣਿਆਂ ਵਾਸਤੇ ਵੀ ਫਰੂਟ ਲੈ ਆਉਂਦਾ। ਮੈਂ ਕਿਹਾ ਭਰਾਵਾ ਕਿੱਦਾਂ ਦਾ ਨਹੀਂ, ਇਹ ਹੈ ਹੀ ਅਸਲੀ ਸਰਦਾਰ ਸਿੱਖ ਹੀ ਇਹੋ ਹੀ ਆ, ਸਾਡਾ ਕਿਰਦਾਰ ਹੀ ਇਹ ਆ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਨਾਮ ਕੋ ਨਾ ਕੋ ਹਮਰਾ ਦੁਸ਼ਮਣ ਰਹੇ ਨਾ ਹਮ ਕਿਸ ਕੇ ਬੈਰਾਈ। ਅਤੇ ਉਹ ਉਹ ਗੁਰਮੁਖ ਪਿਆਰਾ ਬਹੁਤ ਅਭਿਆਸੀ ਹੁੰਦਾ ਸੀਗਾ, ਤਾਂ ਖਾਸ ਕਰਕੇ ਉਹਦੇ ਕੈਂਪ ਦੇ ਵਿੱਚ ਹੀ ਆਪਾਂ ਚੱਲ ਜਾਈਦਾ ਸੀ। ਵੀਰਵਾਰ ਨੂੰ ਚੱਲ ਜਾਣਾ ਤਾਂ ਵੀਰਵਾਰ ਦੀ ਰਾਤ ਵੀ ਉੱਥੇ ਖਾਣਾ ਪਕਾਉਣਾ ਅਤੇ ਜੁੰਮੇ ਵਾਲੇ ਦਿਨ ਵੀ, ਸ਼ੁੱਕਰਵਾਰ ਨੂੰ ਵੀ ਸਾਰਾ ਦਿਨ ਉੱਥੇ ਹੀ ਲਾਉਣਾ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਾਜਾ ਅਤੇ ਜੋੜੀ ਆਪਣੇ ਕੋਲ ਹੀ ਹੁੰਦੀ ਸੀ ਸਿੰਘਾਂ ਦੇ ਕੋਲ, ਅਤੇ ਵਿਚਾਰਾਂ ਕਰੀ ਜਾਣੀਆਂ, ਸ਼ਬਦ ਕੀਰਤਨ ਗਾਈ ਜਾਣਾ ਅਤੇ ਉੱਥੇ ਆਪਣਾ ਰਾਸ਼ਨ ਪਾਣੀ ਪਕਾਉਣਾ ਅਤੇ ਛਕਣਾ। ਉਹ ਕੈਂਪ ਖਾਲੀ ਪਿਆ ਹੁੰਦਾ ਸੀਗਾ। ਅਤੇ ਉਹ ਜਦੋਂ ਨਵੇਂ ਨਵੇਂ ਟੈਲੀਫੋਨ ਆਏ ਆ ਨਾ, ਉਹਦੇ ਨਾ ਜਾਣੀ ਝਪਕੀ ਲੱਗਦੀ ਹੁੰਦੀ ਸੀਗੀ ਜਦੋਂ ਕਿਤੇ ਬਹੁਤ ਉਹ ਕਿਸੇ ਗੱਲ ਤੋਂ ਦੁਖੀ ਹੋ ਜਾਂਦਾ ਸੀਗਾ ਸਰੀਰਕ ਤੌਰ 'ਤੇ, ਜਾਂ ਕਹਿ ਦਈਏ ਕੋਈ ਉਹਨੂੰ ਨਾ ਮਨ ਦੇ ਵਿੱਚ ਜਦੋਂ ਕੋਈ ਟੈਨਸ਼ਨ ਆਉਂਦੀ ਸੀਗੀ, ਤਾਂ ਕੁਝ ਕੁ ਦਿਨ ਨਹੀਂ ਹਟਦੀ ਸੀਗੀ, ਤਾਂ ਫਿਰ ਉਹ ਨਾ ਇੱਕ ਮਹਾਂਪੁਰਖ ਉਹਦੇ ਝਪਕੀ ਲੱਗਦੀ ਸੀ, ਤਾਂ ਮਹਾਂਪੁਰਖ ਉਹਨੂੰ ਦਰਸ਼ਨ ਦਿੰਦੇ ਸੀ। ਉਹ ਝਪਕੀ ਲੱਗੀ ਉਹਦੇ ਵਿੱਚ, ਉਹ ਫਿਰ ਉਹ ਉਹ ਪ੍ਰੋਬਲਮ ਦਾ ਸਮਾਧਾਨ, ਸਲਿਊਸ਼ਨ ਦੱਸ ਜਾਂਦੇ ਸੀ। ਤਿੰਨ ਚਾਰ ਵਾਰੀ ਤਾਂ ਮੇਰੇ ਦੇਖਦੇ ਆ ਇੱਦਾਂ ਹੋਈ ਨਾ ਵੀ ਇੱਕ ਵਾਰੀ ਤਾਂ ਅਸੀਂ ਉਹ ਟੈਲੀਫੋਨ ਜਦੋਂ ਨਵੇਂ ਨਵੇਂ ਚੱਲੇ ਆ ਨੈੱਟ ਵਾਲੇ, ਤਾਂ ਉਹ ਅਸੀਂ ਵੀ ਲੈ ਲਿਆ ਟੈਲੀਫੋਨ, ਤਾਂ ਉਹਨੇ ਵੀ ਲੈ ਲਿਆ ਟੈਲੀਫੋਨ। ਉਹਨੇ ਫਿਰ ਸਸਤਾ ਜਿਹਾ ਦੇਖ ਕੇ ਹਲਕਾ ਲੈ ਲਿਆ, ਉਹਦੇ ਵਿੱਚ ਨੈੱਟ ਨਾ ਚੱਲੇ, ਅਤੇ ਉਹਨੇ ਨੈੱਟ ਪਵਾ ਲਿਆ, ਪਰ ਵਿੱਚ ਨਾ ਬਿੰਦੀ ਘੁੰਮੀ ਜਾਵੇ ਜਿੱਦਾਂ ਗੋਲ ਗੋਲ ਸਲੋ, ਜਿੱਲੇ ਨੈੱਟ ਸਲੋ ਹੁੰਦਾ ਤਾਂ ਉਸ ਵੇਲੇ ਉਹ ਘੁੰਮਦੀ ਆ।
ਕਿਸੇ ਵੇਲੇ ਮਾੜੀ ਜਿਹੀ ਫੋਟੋ ਆ ਜਿਆ ਕਰੇ, ਕੋਈ ਚੱਲ ਪਵੇ ਮਾੜਾ ਜਿਹਾ, ਫੇਰ ਘੁੰਮਣ ਲੱਗ ਪਿਆ ਕਰੇ। ਤਾਂ ਉਹ ਬਸ ਹਰ ਵਕਤ ਹੀ ਉਹਦਾ ਧਿਆਨ ਹੀ ਉੱਧਰ ਨੂੰ ਹੋ ਗਿਆ। ਮਾਇਆ ਨੇ ਐਸਾ ਗਲਬਾ ਪਾਇਆ ਵੀ ਉਹ ਨਾ ਜਾਣੀ ਪਰਮਾਤਮਾ ਵੱਲੋਂ, ਨਾਮ ਅਭਿਆਸ ਵੱਲੋਂ ਟੁੱਟ ਗਏ, ਤਾਂ ਹਰ ਵੇਲੇ ਬਸ ਸੁਰਤਾ ਉੱਧਰ ਨੂੰ ਹੀ ਲੱਗੀ ਰਹਿਣੀ। ਜੇ ਅਭਿਆਸ 'ਚ ਲੱਗਣਾ ਤਾਂ ਵੀ ਕੱਢ ਕੱਢ ਕੇ ਟੈਲੀਫੋਨ ਦੇਖੀ ਜਾਣਾ, ਜਿੱਦਾਂ ਹੁਣ ਅੱਜ ਅੱਜ ਕੱਲ੍ਹ ਆਮ ਕਰਕੇ ਆ ਕਰਦੇ ਹੀ ਆ ਸਾਰੇ। ਅਤੇ ਉਹ ਉਹ ਇੰਨੀ ਸੁਰਤ ਉਖੜ ਗਈ ਵੀ ਉਹ ਹਫ਼ਤਾ ਇੱਦਾਂ ਲੰਘ ਗਿਆ, ਉਹ ਚੱਲੇ ਨਾ। ਤਾਂ ਮੈਨੂੰ ਫੋਨ ਕਰੀ ਜਾਵੇ ਵਾਰ ਵਾਰ ਵੀ ਇੱਦਾਂ ਕਰਕੇ ਔਖਾ ਹੈ, ਫੋਨ ਨਹੀਂ ਚੱਲਦਾ, ਆਉਂਦਾ ਨਹੀਂ ਇਹਦੇ 'ਚ ਕੁਝ ਵੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਐਤਕੀ ਸੈਲਰੀ ਮਿਲੂਗੀ ਤਾਂ ਆਪਾਂ ਫੋਨ ਬਦਲੀ ਕਰਦੇ ਹਾਂ। ਅਤੇ ਉਹ ਜਿਸ ਵੇਲੇ ਇੱਦਾਂ ਕਰਦਿਆਂ ਕੁਰਦਿਆਂ ਹਫ਼ਤਾ ਕੁ ਲੰਘਿਆ ਨਾ, ਅਤੇ ਇਹਦਾ ਜਿੱਲੇ ਦੇਖਿਆ ਵੀ ਮਨ ਉਚਾਟ ਜਿਹਾ ਹੋਈ ਜਾਂਦਾ, ਨਾਮ ਵੱਲ ਦੇ ਪਾਸੇ ਨੂੰ ਜੁੜਦਾ ਨਹੀਂ ਗਾ, ਉੱਧਰਲੇ ਪਾਸੇ ਬੰਦਗੀ ਵੱਲ ਨੂੰ, ਤਾਂ ਉਹ ਹਰ ਵੇਲੇ ਬਸ ਇਹੋ ਹੀ ਧਿਆਨ ਰਹਿਣਾ ਵੀ ਹੁਣ ਚੱਲ ਪਵੇ, ਹੁਣ ਚੱਲ ਪਵੇ, ਬਿੰਦੀ 'ਚ ਘੁੰਮੀ ਜਾਣੀ। ਅਤੇ ਉਹ ਬਸ ਇੱਦਾਂ ਕਰਦੇ ਕਰਦੇ ਇੱਕ ਦਿਨ ਲੰਮਾ ਪਿਆ ਸੀ ਤਾਂ ਝਪਕੀ ਜਿਹੀ ਲੱਗੀ, ਅਤੇ ਉਹ ਹੀ ਮਹਾਂਪੁਰਖ ਜਿਹੜੇ ਇਹਦੇ ਝਪਕੀ ਲੱਗੀ ਅਤੇ ਸੁਪਨੇ ਮਾ ਸੁਪਨ ਮਾਤਰ ਦੇ ਵਿੱਚ, ਸੁਪਨਾਂਤਰ ਦੇ ਵਿੱਚ ਆਉਂਦੇ ਸੀਗੇ। ਅਤੇ ਉਹ ਨਾ ਤਾਂ ਬੰਦਾ ਉਹਲੇ ਸੁੱਤਾ ਹੀ ਹੁੰਦਾ ਅਤੇ ਨਾ ਹੀ ਉਹ ਜਾਗਦਿਆਂ 'ਚ ਹੁੰਦਾ, ਉਹ ਝਪਕੀ ਜਿਹੀ ਲੱਗਦੀ ਆ ਕੁਝ ਸਮੇਂ ਵਾਸਤੇ। ਅਤੇ ਉਹ ਝਪਕੀ ਜਿਹੀ ਲੱਗੀ ਅਤੇ ਉਹ ਮਹਾਂਪੁਰਖ ਆਏ, ਐਨ ਚਿੱਟਾ ਦਗ ਦਗ ਕਰਦਾ ਦਾੜਾ ਅਤੇ ਚਿਹਰਾ ਨੂਰਾਨੀ ਅਤੇ ਚਿੱਟੇ ਬਸਤਰ ਚੋ ਚੋਲਾ ਪਾਇਆ, ਜਾਣੀ ਪੂਰੇ ਸ਼ਾਸਤਰਾਂ ਬਾਸਤਰਾਂ ਵਿੱਚ, ਤਾਂ ਦਗ ਦਗ ਕਰਦਾ ਚਿਹਰਾ, ਚਿੱਟਾ, ਚਿੱਟੀ ਦਸਤਾਰ ਸਿਰ 'ਤੇ। ਅਤੇ ਉਹ ਆਏ ਅਤੇ ਇਹਨੂੰ ਆਣ ਕੇ ਝਿੜਕ ਕੇ ਪੈ ਗਏ। ਵੈਸੇ ਉਹ ਜ਼ਿਆਦਾ ਇੱਦਾਂ ਅੱਗੇ ਗੁੱਸਾ ਨਹੀਂ ਸੀ ਕਰਦੇ, ਤਾਂ ਉਹ ਇਹਨੂੰ ਝਿੜਕ ਕੇ ਪਏ, ਕਹਿੰਦੇ ਆ ਜਿਹੜਾ ਜਿਹਨੇ ਤੈਨੂੰ ਸੰਸਾਰ ਦਾ ਗਿਆਨ ਦੇਣਾ, ਤੈਨੂੰ ਦੁਨੀਆ ਦਾ ਗਿਆਨ ਦੇਣਾ, ਉਸ ਨੈੱਟ ਦੇ ਦੁਆਲੇ ਹੋਇਆ ਹਫ਼ਤਾ ਹੋ ਗਿਆ। ਜਿਹੜਾ ਨੈੱਟ ਤੇਰੇ ਅੰਦਰ ਤਿੰਨਾਂ ਲੋਕਾਂ ਦੀ ਸੋਝੀ ਦੇਣ ਵਾਲਾ ਲਾ ਕੇ ਭੇਜਿਆ ਆ, ਤੂੰ ਉਹਨੂੰ ਕਿਉਂ ਨਹੀਂ ਰਿਚਾਰਜ ਕਰਦਾ? ਉਹਦਾ ਚਾਰਜ ਹਟਾਤਾ, ਉਹਦਾ ਚਾਰਜਿੰਗ ਬੰਦ ਕਰ ਦਿੱਤਾ, ਤਾਂ ਜਿਹਨੇ ਤੈਨੂੰ ਦੁਨੀਆ ਦਾ ਸੰਸਾਰ ਦਾ ਗਿਆਨ ਦੇਣਾ ਆ, ਉਹ ਉਹਦਾ ਚਾਰਜ ਕਰਨ ਵਾਸਤੇ ਉਹ ਉਹਦੇ ਮਗਰ ਤੂੰ ਤੁਰਿਆ ਫਿਰਦਾ। ਤੂੰ ਜਿਹੜਾ ਤੇਰੇ ਅੰਦਰ ਤਿੰਨਾਂ ਲੋਕਾਂ ਦਾ, ਕਬੀਰ ਕਬੀਰ ਸਾਹਿਬ ਕਹਿੰਦੇ ਨਾ, ਇਨ ਮਨ ਲੇ ਜੋ ਉਨ ਮਨ ਰਹੇ ਤਾਂ ਤੀਨ ਲੋਕ ਕੀ ਬਾਤਾਂ ਕਹੇ। ਉਹ ਕਹਿੰਦੇ ਭਾਈ ਉਸ ਉਸ ਨੈੱਟ ਨੂੰ ਉਹਨੂੰ ਰਿਚਾਰਜ ਕਰ ਜਿਹੜਾ ਤੈਨੂੰ ਤੇਰੇ ਅੰਦਰ ਲਾ ਕੇ ਭੇਜਿਆ ਹੋਇਆ। ਤੂੰ ਐਸ ਨੈੱਟ ਦਾ ਕੀ ਪਿੱਛਾ ਕਰਦਾ ਕਰਦਾ ਉਸ ਨੈੱਟ ਨੂੰ ਤੂੰ ਖਰਾਬ ਕਰਕੇ ਬਹਿ ਗਿਆ। ਰਾਤ ਮੇਰਾ ਖਿਆਲ ਉਸ ਵੇਲੇ ਕਾਫੀ ਸਮਾਂ ਸੀਗਾ ਰਾਤ ਦਾ, ਅਤੇ ਇਹਨੇ ਫਿਰ ਮੈਨੂੰ ਫੋਨ ਕੀਤਾ, ਕਹਿੰਦਾ ਇੱਦਾਂ ਕਰਕੇ ਹੋਈ ਆ। ਅਤੇ ਮੈਂ ਕਿਹਾ ਫਿਰ ਤੂੰ ਕੀ ਕੀਤਾ? ਕਹਿੰਦਾ ਉਸੇ ਵੇਲੇ ਮੈਂ ਜਿੱਲੇ ਮੈਨੂੰ ਮੈਨੂੰ ਝਪਕੀ ਹਟੀ, ਕਹਿੰਦਾ ਮੈਂ ਉੱਠਿਆ ਅਤੇ ਮੈਂ ਉਸੇ ਵੇਲੇ ਉਹ ਜਿਹੜੀ ਸਿੰਮ ਸੀਗੀ ਉਹ ਕੱਢ ਕੇ ਤੋੜ ਦਿੱਤੀ ਆ। ਮੈਂ ਕਿਹਾ ਚੱਲ ਵਧੀਆ ਕੀਤਾ, ਚੰਗਾ ਕੀਤਾ ਮੈਂ ਕਿਹਾ। ਫਿਰ ਇੱਦਾਂ ਹੀ ਇੱਕ ਵਾਰੀ ਨਾ ਇਹਦੀ ਦਾੜ੍ਹ ਬੜੀ ਦੁਖੇ ਥੱਲੇ ਵਾਲੀ, ਅਤੇ ਦਾੜ੍ਹ ਦੁਖੀ ਜਾਵੇ, ਹਫ਼ਤਾ ਲੰਘ ਗਿਆ। ਮੈਂ ਵੀ ਨਾਲ ਲੈ ਕੇ ਅਸੀਂ ਦਵਾ ਦਵਾਉਣ ਨੂੰ ਲੈ ਕੇ ਗਏ, ਬੜੀ ਔੜ ਪੌੜ ਕੀਤੀ ਜੀ, ਬਹੁਤ ਔੜ ਪੌੜ ਕੀਤੀ, ਅਤੇ ਨਹੀਂ ਗੱਲ ਬਣੀ, ਹਫ਼ਤਾ ਲੰਘ ਗਿਆ ਇੱਦਾਂ ਹੀ। ਬਹੁਤ ਇਹਦਾ ਮਨ, ਨਾ ਰਾਤ ਨੀਂਦ ਆਵੇ ਨਾ ਦਿਨੇ ਚੈਨ ਆਵੇ, ਡਿਊਟੀ ਦਾ ਵੀ ਬੜਾ ਔਖਾ, ਅਤੇ ਮੈਂ ਨਾ ਰੋਟੀ ਪਾਣੀ ਖਾਣ ਦਾ ਤੰਗੀ ਹੋ ਗਈ ਇੰਨੀ। ਅਤੇ ਹਫ਼ਤਾ ਲੰਘ ਗਿਆ, ਜਦੋਂ ਨਹੀਂ ਕਿਸੇ ਪਾਸੇ ਗੱਲ ਬਣੀ ਨਾ, ਜਦੋਂ ਹਾਰ ਗਏ ਤਾਂ ਮਹਾਰਾਜ ਕਹਿੰਦੇ ਆ ਨਾ ਵੀ ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕਾ ਦੁਆਰੈ ਦੀਜੈ ਬੁੱਧ ਵਿਵੇਕਾ। ਜਾਂ ਮਹਾਰਾਜ ਕਹਿੰਦੇ ਆ ਭਾਈ ਨਾਨਕ ਗਰੀਬ ਢਹਿ ਪਿਆ ਦੁਆਰੇ ਹਰ ਮੇਲ ਲਿਓ ਵਡਿਆਈ। ਅਸਲ 'ਚ ਅਸੀਂ ਢਹਿੰਦੇ ਨਹੀਂ ਜਾਂ ਹਾਰਦੇ ਨਹੀਂਗੇ, ਉਹ ਪਰਮਾਤਮਾ ਜਾਂ ਗੁਰੂ ਆ ਨਾ ਸਾਨੂੰ ਹਾਰਦਿਆਂ ਨੂੰ ਦੇਖਦਾ ਵੀ ਜਿੱਲੇ ਸਾਡੇ ਹਾਰਨ ਦਾ ਮਤਲਬ ਇਹ ਨਹੀਂ ਵੀ ਦੁਨਿਆਵੀ ਹਾਰ, ਨਮੋਸ਼ੀ ਵਾਲੀ ਹਾਰ ਨਹੀਂ, ਭਾਵ ਕਿ ਦੁਨੀਆ ਦੇ ਜਿਹੜੇ ਸਾਡੇ ਆਸਰੇ ਹੁੰਦੇ ਆ ਨਾ, ਮਾਨਕ ਕੀ ਟੇਕ ਬਿਰਥੀ ਸਭ ਜਾਨ ਜਾਨ ਦੇਵਨ ਕੋ ਏਕ ਹੈ ਭਗਵਾਨ, ਜਿਸ ਕੈ ਦੀਏ ਰਹੇ ਅਘਾਏ ਬਹੁਤ ਨਾ ਤ੍ਰਿਸ਼ਨਾ ਲਾਗੇ ਆਏ। ਉਹ ਮਹਾਰਾਜ ਕਹਿੰਦੇ ਨਾ ਮਾਨਕ ਕੀ ਟੇਕ, ਤੂੰ ਆਪਣੀਆਂ ਸਿਆਣਪਾਂ ਜਿਹੜੀਆਂ ਸਿਆ ਤੇਰੀਆਂ ਮਨੁੱਖਾਂ ਦੇ ਉੱਤੇ ਆਸ ਰੱਖਦਾ ਜਾਂ ਆਪਣੇ ਔੜ ਪੌੜ ਆਪਣੀ ਤਾਕਤ ਵਰਤਦਾ ਆ। ਮਹਾਰਾਜ ਨੇ ਕਿਹਾ ਨਾ ਸੇਖਾ ਅੰਦਰੋਂ ਜ਼ੋਰ ਛੱਡ ਤੂੰ ਭਉ ਕਰ ਝੱਲ ਗਵਾਏ। ਉਹ ਜਿਹੜੇ ਇਹ ਸ਼ੇਖ ਇਹ ਭਾਈ ਤੂੰ ਆਪਣੇ ਅੰਦਰੋਂ ਆਪਣਾ ਜ਼ੋਰ ਛੱਡ ਦੇ ਅਤੇ ਪਰਮਾਤਮਾ ਦੇ ਗੁਰੂ ਨੇ ਗੁਰੂ ਦਾ ਜਿਹੜਾ ਨਿਰਮਲ ਭਉ ਆ ਨਾ, ਡਰ ਵਾ ਜਿਹੜਾ, ਉਹਨੂੰ ਆਪਣੇ ਮਨ 'ਚ ਵਸਾ। ਜਿੱਦਾਂ ਸੀ ਸੀ ਟੀ ਵੀ ਕੈਮਰਾ ਉੱਤੇ ਲੱਗਾ ਹੋਵੇ ਤਾਂ ਜਿਹੜਾ ਇੰਪਲਾਏ ਆ, ਜਿਹੜਾ ਵਰਕਰ ਵਾ, ਉਹ ਸੀ ਸੀ ਟੀ ਵੀ ਦੇ ਥੱਲੇ ਬੈਠਾ ਹੋਵੇ ਨਾ, ਅਤੇ ਉਹ ਬਿਲਕੁਲ ਵੀ ਨਾ ਇੰਨੀ ਕੁ ਵੀ ਕੁਤਾਹੀ ਨਹੀਂ ਕਰਦਾ। ਉਹਨੂੰ ਪਤਾ ਆ ਵੀ ਉੱਤੇ ਸੀ ਸੀ ਟੀ ਵੀ ਕੈਮਰਾ ਲੱਗਾ ਆ ਤਾਂ ਮੇਰਾ ਮਾਲਕ ਅੰਦਰ ਬੈਠਾ ਦੇਖਦਾ। ਇਹਨੂੰ ਕਹਿੰਦੇ ਆ ਭਉ। ਇਹ ਇਹ ਸੀ ਸੀ ਟੀ ਵੀ ਕੈਮਰਾ ਅਸੀਂ ਸਮਝੀਏ ਵੀ ਪਰਮਾਤਮਾ ਸਾਨੂੰ ਹਰ ਵਕਤ ਦੇਖਦਾ, ਹਰ ਛੰਨ ਦੇਖਦਾ। ਅਤੇ ਇਸ ਕਰਕੇ ਹੈ ਹਜੂਰ ਕਤ ਦੂਰ ਬਤਾਵੋ ਸੁੰਦਰ ਬਾਂਧੋ ਧੁੰਦਰ ਬਾਂਧੋ ਸੁੰਦਰ ਪਾਵੋ। ਮਹਾਰਾਜ ਨੇ ਕਿਹਾ ਹੈ ਨਾ ਵੀ ਉਹ ਤਾਂ ਤੇਰੇ ਨਾਲ ਵਾ ਹਰ ਵਕਤ, ਅਤੇ ਵੀ ਤੂੰ ਉਹਨੂੰ ਅੱਖੋਂ ਪਰੋਖੇ ਨਾ ਕਰ। ਅਤੇ ਜਿਸ ਵੇਲੇ ਮਹਾਰਾਜ ਕਹਿੰਦੇ ਜਿੱਲੇ ਤੂੰ ਹਾਰ ਜਾਂਦਾ ਨਾ, ਜਿਸ ਵੇਲੇ ਤੇਰੀਆਂ ਦੁਨਿਆਵੀ ਜਿਹੜੀਆਂ ਤੇਰਾ ਆਪਣਾ ਹੈਗਾ ਆ ਜ਼ੋਰ ਆਜ਼ਮਾਇਸ਼ ਕਰਨੀ ਬੰਦ ਕਰ ਦਿੰਦਾ, ਨਹੀਂ ਚਾਰੇ ਹੱਥ ਖੜ੍ਹੇ ਹੋ ਸਰੈਂਡਰ ਕਰ ਦਿੰਦਾ ਜਿੱਲੇ, ਉਸ ਵੇਲੇ ਫਿਰ ਉਹ ਐਕਟੀਵੇਟ ਹੁੰਦਾ ਆ। ਅਤੇ ਇਹਦੀ ਦਾੜ੍ਹ ਨਾ ਹਟੇ, ਅਤੇ ਉਹ ਮੁੜ ਕੇ ਦਾੜ੍ਹ ਨਾ ਹਟੇ ਤਾਂ ਇਹਨੂੰ ਫਿਰ ਜੀ ਉਹ ਇੱਕ ਦਿਨ ਇੱਦਾਂ ਫੇਰ ਝਪਕੀ ਲੱਗੀ ਅਤੇ ਮਹਾਂਪੁਰਖ ਆਏ ਤਾਂ ਇਹ ਸੰਗਤ ਦੇ ਵਿੱਚ ਬੈਠਾ ਕੀ ਦੇਖਦਾ, ਝਪਕੀ ਲੱਗੀ ਜੀ ਵੀ ਮੈਂ ਗੁਰਦੁਆਰੇ ਸੰਗਤ ਦੇ ਵਿੱਚ ਬੈਠਾ ਹਾਂ। ਅਤੇ ਉਹ ਮਹਾਂਪੁਰਖ ਇੱਦਾਂ ਦਰਵਾਜ਼ੇ ਥਾਣੀ ਅੰਦਰ ਆਏ ਅਤੇ ਇਹ ਇਹਦੇ ਵੱਲ ਨੂੰ ਦੇਖਿਆ ਉਹਨਾਂ ਨੇ, ਇਹਦੀਆਂ ਅਤੇ ਉਹਨਾਂ ਦੀਆਂ ਅੱਖਾਂ ਮਿਲੀਆਂ ਆਪਸ ਵਿੱਚ, ਅਤੇ ਦੋਨਾਂ ਨੇ ਆਪਸ ਵਿੱਚ ਇੱਕ ਦੂਜੇ ਨੂੰ ਦੇਖਿਆ। ਤਾਂ ਬਾਬੇ ਨੇ ਨਾ ਉਹ ਮਹਾਂਪੁਰਖਾਂ ਨੇ ਆਪਣੇ ਚੋਲੇ ਦੀ ਜੇਬ ਵਿੱਚੋਂ ਇੰਨੀ ਕੁ ਸ਼ੀਸ਼ੀ ਕੱਢੀ ਤਾਂ ਇਹਨੂੰ ਇਹਦੇ ਵੱਲ ਨੂੰ ਦਿਖਾਲ ਕੇ, ਤਾਂ ਇੱਕ ਥੱਲੇ ਸੰਗਤ ਵਿੱਚ ਛੋਟਾ ਜਿਹਾ ਬੱਚਾ ਬੈਠਾ ਸੀ ਅੱਠ ਨੌ ਸਾਲ ਦਾ, ਉਹਨੂੰ ਇੱਦਾਂ ਟੇਢਾ ਕਰਕੇ ਤਾਂ ਉਹ ਸ਼ੀਸ਼ੀ ਖੋਲ੍ਹ ਕੇ ਉਹਦੇ ਕੰਨ ਦੇ ਵਿੱਚ ਇੱਕ ਉਹਦੇ ਵਿੱਚੋਂ ਇੱਕ ਡਰੋਪ ਇੱਕ ਬੂੰਦ ਪਾ ਤੀ, ਤਾਂ ਬੰਦ ਕਰਕੇ ਸ਼ੀਸ਼ੀ ਤਾਂ ਆਪਣੀ ਜੇਬ 'ਚ ਪਾ ਲਈ ਤਾਂ ਬਾਹਰ ਨਿਕਲ ਗਿਆ ਇਹਦੇ ਵੱਲ ਨੂੰ ਦੇਖ ਕੇ। ਇਹ ਉਸੇ ਵੇਲੇ ਉੱਠਿਆ, ਝਪਕੀ ਲੱਗੀ ਤਾਂ ਮੈਨੂੰ ਫੋਨ ਕੀਤਾ, ਕਹਿੰਦਾ ਇੱਦਾਂ ਕਰਕੇ ਹੋਈ ਆ ਅਤੇ ਇਹ ਪਤਾ ਨਹੀਂ ਮਹਾਂਪੁਰਖ ਕੀ ਕਹਿ ਕੇ ਗਏ, ਉਹ ਕੀ ਸੀਗਾ ਉਹਨਾਂ ਦੀ ਸ਼ੀਸ਼ੀ 'ਚ। ਮੈਂ ਕਿਹਾ ਸਰ੍ਹੋਂ ਦਾ ਤੇਲ ਹੈਗਾ। ਕਹਿੰਦਾ ਤੇਲ ਹੈਗਾ। ਮੈਂ ਕਿਹਾ ਇੱਕ ਤਿਪਕਾ ਸਰ੍ਹੋਂ ਦਾ ਤੇਲ ਪਾ ਲਾ ਕੰਨ 'ਚ। ਉਹ ਜਦੋਂ ਸਰ੍ਹੋਂ ਦਾ ਤੇਲ ਕੰਨ ਵਿੱਚ ਪਾਇਆ ਤਾਂ ਇਹਨੂੰ ਨੀਂਦ ਆ ਗਈ, ਬਸ ਸੌਂ ਕੇ ਜਦੋਂ ਉੱਠਿਆ ਉਹ ਦਾੜ੍ਹ, ਯਕੀਨ ਕਰਕੇ ਜਾਣਿਓ ਖਾਲਸਾ ਜੀ ਵੀ ਦਾੜ੍ਹ ਕਿਰਚਾਂ ਕਿਰਚਾਂ ਹੋ ਕੇ ਪ੍ਰਸ਼ਾਦਾ ਛਕਦਿਆਂ ਤੇ ਭੁਰ ਭੁਰ ਕੇ ਮੂੰਹ 'ਚ ਆਣ ਕੇ ਨਿਕਲ ਗਈ, ਪਰ ਮੁੜ ਕੇ ਦੁਖੀ ਨਹੀਂ। ਵਾਹਿਗੁਰੂ ਵਾਹਿਗੁਰੂ। ਪ੍ਰਤੱਖ ਕਲਾ ਵਰਤੀ ਵੀ ਉਹ ਦਾੜ੍ਹ ਦੀ ਨਾ ਦਵਾਈ ਲਈ ਤੇ ਨਾ ਹੀ ਉਹ ਮੁੜ ਕੇ ਦੁਖੀ ਨਿਕ ਰਹੀ ਵੀ ਨਹੀਂ, ਨਿਕਲ ਗਈ ਟੁੱਟ ਟੁੱਟ ਕੇ ਉਹ ਆਪੇ ਹੀ।
ਐਸੀ ਕਲਾ ਵਰਤੀ। ਫਿਰ ਇੱਕ ਵਾਰੀ ਇੱਦਾਂ ਹੀ ਇਹਨੂੰ ਬੁਖਾਰ ਚੜ੍ਹ ਗਿਆ ਅਤੇ ਜ਼ੁਕਾਮ ਇੰਨਾ ਹੋ ਗਿਆ, ਸੁੱਕੀ ਖੰਘ ਜਿਹੀ, ਹਫ਼ਤਾ ਲੰਘ ਗਿਆ, ਬੜਾ ਦਵਾ ਦਾਰੂ ਕੀਤਾ, ਨਹੀਂ ਗੱਲ ਬਣੀ। ਜਿੱਲੇ ਚਾਰੇ ਪਾਸਿਓਂ ਫੇਲ ਹੋ ਗਿਆ ਨਾ ਅਤੇ ਡਿਊਟੀ ਵੀ ਨਾ ਜਾ ਹੋਵੇ, ਫਿਰ ਇੱਦਾਂ ਲੰਮਾ ਪਿਆ ਸੀ, ਫੇਰ ਝਪਕੀ ਲੱਗੀ। ਉਹ ਫੇਰ ਉਹ ਮਹਾਂਪੁਰਖ ਆਏ ਤਾਂ ਉਹ ਇਹ ਦੇਖਦਾ ਵੀ ਖੇਤਾਂ ਜਿਹਾਂ ਦਾ ਦ੍ਰਿਸ਼ ਸੀਗਾ ਅਤੇ ਖੇਤਾਂ ਵਿੱਚ ਇਹ ਇੱਧਰੋਂ ਜਾਂਦਾ ਤਾਂ ਉਹ ਉੱਧਰੋਂ ਆਉਂਦੇ ਆ। ਜਿੱਲੇ ਨੇੜੇ ਪਹੁੰਚਾ ਨਾ ਅਤੇ ਇੱਕ ਅੱਕ ਦਾ ਬੂਟਾ ਸੀ ਜਿਹਦੇ ਕੋਲ ਉਹ ਖੜ੍ਹੇ ਸੀਗੇ, ਤਾਂ ਉਹਨਾਂ ਨੇ ਅੱਕ ਦੇ ਬੂਟੇ ਨੂੰ ਝਾੜਿਆ ਇੱਦਾਂ ਹੱਥ ਮਾਰ ਕੇ, ਜਿਹੜੀ ਮਿੱਟੀ ਘੱਟਾ ਉੱਤੇ ਪਿਆ ਸੀਗਾ, ਖੇਤਾਂ 'ਚ ਜੋ ਸੀਗੇ, ਤਾਂ ਉਹ ਝਾੜ ਕੇ ਤਾਂ ਉਹਦਾ ਉੱਪਰ ਜਿਹੜੇ ਫੁੱਲ ਲੱਗੇ ਉਹਦੀ ਚਿੱਟੇ ਅੱਕ ਦੇ ਉੱਤੇ ਫੁੱਲ ਲੱਗਾ ਹੁੰਦਾ ਚਿੱਟਾ, ਉਹ ਫੁੱਲ ਦੇ ਵਿੱਚ ਵੀ ਇੱਕ ਛੋਟਾ ਜਿਹਾ ਹੋਰ ਫੁੱਲ ਹੁੰਦਾ ਆ, ਫੁੱਲ ਦੇ ਵਿੱਚ ਹੁੰਦਾ ਨਿੱਕਾ ਜਿਹਾ ਫੁੱਲ, ਲੌਂਗ ਦੇ ਫੁੱਲ ਵਰਗਾ, ਜਿੱਦਾਂ ਲੌਂਗ ਦਾ ਉੱਤਾਂ ਉੱਪਰਲਾ ਹਿੱਸਾ ਹੁੰਦਾ ਇੱਦਾਂ ਦਾ। ਅਤੇ ਉਹ ਮਹਾਂਪੁਰਖਾਂ ਨੇ ਇਹਦੇ ਵੱਲ ਨੂੰ ਦੇਖਿਆ, ਉਹ ਮਿੱਟੀ ਝਾੜ ਕੇ ਉਹ ਫੁੱਲ ਤੋੜਿਆ, ਫੁੱਲ ਦੇ ਵਿਚਲਾ ਹਿੱਸਾ ਜਿਹੜਾ ਵਿਚਲਾ ਫੁੱਲ ਸੀ ਨਾ, ਉਹ ਤੋੜ ਕੇ ਮੂੰਹ 'ਚ ਪਾ ਲਿਆ ਅਤੇ ਚੱਬਣ ਲੱਗ ਪਿਆ, ਅਤੇ ਚੱਬ ਕੇ ਤਾਂ ਉਹ ਉਧਰ ਨੂੰ ਮੁੜ ਗਿਆ ਅਤੇ ਜਦ ਨੂੰ ਇਹਦੀ ਅੱਖ ਖੁੱਲ੍ਹ ਗਈ। ਤਾਂ ਇਹਨੇ ਉਦੋਂ ਮੈਨੂੰ ਦੱਸਿਆ ਨਹੀਂ, ਤਾਂ ਇਹ ਫਿਰ ਸਵੇਰ ਨੂੰ ਜਦੋਂ ਡਿਊਟੀ ਗਿਆ ਨਾ, ਅਤੇ ਡਿਊਟੀ ਗਿਆ ਤਾਂ ਇਹਦੇ ਮਨ ਵਿੱਚ ਉਹ ਗੱਲ ਰਹੀ। ਤਾਂ ਜਿੱਲੇ ਉਹ ਗਿਆ ਆਪਣੇ ਮਾਲਕ ਨੂੰ ਘਰੋਂ ਲੈ ਕੇ, ਇਹਨੇ ਤਾਂ ਦਫ਼ਤਰ ਛੱਡਣਾ ਸੀਗਾ, ਛੋਟੀ ਗੱਡੀ ਚਲਾਉਂਦਾ ਸੀ, ਤਾਂ ਜਿੱਲੇ ਦੇਖਿਆ ਤਾਂ ਉਹਦੇ ਬੂਹੇ ਦੇ ਸਾਹਮਣੇ ਵੱਡਾ ਸਾਰਾ ਅੱਕ ਦਾ ਬੂਟਾ ਲੱਗਾ ਆ ਅਤੇ ਉਹਨੂੰ ਫੁੱਲ ਲੱਗੇ ਉਹ। ਤਾਂ ਬਸ ਇਹਦੇ ਮਨ ਵਿੱਚ ਤਾਂ ਉਹ ਗੱਲ ਸੀਗੀ, ਇਹਨੇ ਉਹ ਫੁੱਲ ਜਿਹਾ ਝਾੜਿਆ ਬੂਟਾ ਅਤੇ ਵਿੱਚੋਂ ਫੁੱਲ ਤੋੜ ਕੇ, ਛੋਟਾ ਫੁੱਲ ਵਿੱਚੋਂ ਤੋੜਿਆ, ਉਹਦੇ ਫੁੱਲ ਦੇ ਵਿੱਚੋਂ ਫੁੱਲ ਕੱਢਿਆ ਅਤੇ ਉਹਨੂੰ ਮੂੰਹ 'ਚ ਪਾ ਕੇ ਤਾਂ ਚੱਬ ਲਿਆ। ਬਸ ਉਹ ਰਬਾਬ ਨੂੰ ਮਾਲਕ ਨੂੰ ਕੰਪਨੀ 'ਚ ਉੱਥੇ ਦਫ਼ਤਰ 'ਚ ਛੱਡਿਆ ਅਤੇ ਸੀਟ ਦੇ ਉੱਤੇ ਆਣ ਕੇ ਬਹਿ ਗਿਆ। ਬਸ ਇਹਦੀ ਅੱਖ ਲੱਗ ਗਈ। ਜਿੱਲੇ ਉਹ ਸੁੱਤਾ ਉੱਠਿਆ ਘੰਟੇ ਡੇਢ ਘੰਟੇ ਬਾਅਦ, ਕਿੱਥੇ ਬੁਖਾਰ ਤਾਂ ਕਿੱਥੇ ਜ਼ੁਕਾਮ ਤਾਂ ਕਿੱਥੇ ਕੁਝ, ਉਹ ਪਤਾ ਹੀ ਨਹੀਂ ਲੱਗਾ ਵੀ ਇਹ ਬਿਮਾਰ ਸੀਗਾ। ਜਿਹੜਾ ਇੰਨੀਆਂ ਦਵਾਈਆਂ ਦਾਰੂ ਕਰਨ ਦੇ ਬਾਵਜੂਦ ਵੀ ਗੱਲ ਨਹੀਂ ਨਾ ਬਣੀ, ਉਹ ਅੱਕ ਦੇ ਫੁੱਲ ਨੇ ਬਣਾਤੀ, ਵਿਚਲੇ ਫੁੱਲ ਨੇ। ਅਤੇ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਵੀ ਉੱਠ ਕੇ ਅੱਕ ਖਾਣ ਲੱਗ ਪਈਏ ਜਾਂ ਦਾੜ੍ਹ ਦੁਖਦੀ ਤੇ ਕੰਨ 'ਚ ਤੇਲ ਪਾ ਲਵਾਂਗੇ, ਨਹੀਂ। ਜਿਹਦੇ ਉੱਤੇ ਕਿਰਪਾ ਹੁੰਦੀ, ਜਿਹਨੂੰ ਗੁਰੂ ਪ੍ਰਤੱਖ ਕਰਦਾ ਨਾ, ਕਿਉਂਕਿ ਯਕੀਨ ਹੋਵੇ। ਜੇ ਜਿਸ ਜਿਸ ਘਰ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਗੱਲ ਤਾਂ ਵਿਸ਼ਵਾਸ ਦੀ ਆ। ਅਤੇ ਜੇ ਜੇ ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਤਾਂ ਕੋ ਸੁੱਖ ਨਹੀਂ ਉਪਜੇ, ਭਾਵੇਂ ਸੌ ਗੇੜਾ ਆਵੋ ਜਾਓ, ਜਿੰਨਾ ਮਰਜ਼ੀ ਗੇੜੇ ਮਾਰੀ ਜਾਈਏ, ਘੁੰਮੀ ਜਾਈਏ। ਸੋ ਬੜੀਆਂ ਕਲਾ ਵਰਤਦੀਆਂ ਸੀ ਇਸ ਤਰ੍ਹਾਂ। ਹੋਰ ਆਉਣ ਵਾਲੇ ਸਮੇਂ ਵਿੱਚ ਆਪਾਂ ਆਪਸ ਵਿੱਚ ਸਾਂਝ ਪਾਵਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।